ਜੰਗਲਵਾਲੀਝੀਲ। ਦਿੱਲੀ ਦੇ ਭੀੜ-ਭੜੱਕੇ ਵਾਲੇ ਕਨਾਟ ਪਲੇਸ ਵਿੱਚ ਸਥਿਤ ਇੱਕ ਨਾਮੀ ਮਾਰਕੀਟ ਕੰਪਨੀ ਦੀ ਉੱਚੀ ਬਿਲਡਿੰਗ ਵਿੱਚ ਅਠਾਈ ਸਾਲਾ ਅਰੁਣ ਆਪਣੇ ਲੈਪਟਾਪ ਦੀ ਸਕਰੀਨ 'ਤੇ ਝੁਕਿਆ ਹੋਇਆ ਸੀ। ਏਸੀ ਦੀ ਠੰਡੀ ਹਵਾ ਵੀ ਉਸ ਦੇ ਮੱਥੇ ਤੋਂ ਪਸੀਨਾ ਨਹੀਂ ਸੁਕਾ ਪਾ ਰਹੀ ਸੀ। ਉਸ ਦੀਆਂ ਅੱਖਾਂ ਲਾਲ ਸਨ, ਵਾਲ ਖਿੱਲਰੇ ਹੋਏ ਸਨ ਅਤੇ ਚਿਹਰੇ 'ਤੇ ਪਿਛਲੇ ਕੁਝ ਮਹੀਨਿਆਂ ਤੋਂ ਪੈਦਾ ਹੋਈ ਇੱਕ ਅਜੀਬ ਜਿਹੀ ਉਦਾਸੀ ਸਾਫ਼ ਝਲਕ ਰਹੀ ਸੀ। ਸ਼ਹਿਰ ਦੀ ਚਕਾਚੌਂਧ, ਵੱਡੀਆਂ ਪਾਰਟੀਆਂ ਅਤੇ ਦੋਸਤਾਂ ਦਾ ਰੌਲਾ ਹੁਣ ਉਸ ਨੂੰ ਬੇਅਰਥ ਲੱਗਦਾ ਸੀ। ਹਰ ਪਾਸੇ ਸ਼ੋਰ ਸੀ, ਪਰ ਉਸ ਦੇ ਅੰਦਰ ਇੱਕ ਡੂੰਘਾ ਖਾਲੀਪਨ ਸੀ। ਇਹ ਖਾਲੀਪਨ ਰੀਆ ਦੇ ਜਾਣ ਤੋਂ ਬਾਅਦ ਆਇਆ ਸੀ। ਰੀਆ, ਜਿਸ ਨਾਲ ਉਸਨੇ ਪਿਛਲੇ ਪੰਜ ਸਾਲਾਂ ਵਿੱਚ ਹਜ਼ਾਰਾਂ ਸੁਪਨੇ ਸਜਾਏ ਸਨ, ਹੁਣ ਉਸ ਦੀ ਜ਼ਿੰਦਗੀ ਵਿੱਚ ਨਹੀਂ ਸੀ। ਇੱਕ ਸੜਕ ਹਾਦਸੇ ਵਿੱਚ ਰੀਆ ਦੀ ਮੌਤ ਹੋ ਗਈ ਸੀ ਅਤੇ ਉਸ ਦਿਨ ਤੋਂ ਅਰੁਣ ਦੀ ਦੁਨੀਆ ਰੁਕ ਗਈ ਸੀ। ਉਸ ਦੀ ਮੁਸਕਰਾਹਟ, ਉਸ ਦੀਆਂ ਗੱਲਾਂ, ਉਸ ਦੀ ਮਹਿਕ, ਸਭ ਕੁਝ ਹੁਣ ਸਿਰਫ਼ ਯਾਦਾਂ ਬਣ ਕੇ ਰਹਿ ਗਿਆ ਸੀ, ਜੋ ਅਰੁਣ ਨੂੰ ਹਰ ਪਲ ਅੰਦਰੋਂ ਖਾ ਰਹੀਆਂ ਸਨ। ਮਨੋਵਿਗਿਆਨੀਆਂ ਨੇ ਕਿਹਾ ਕਿ ਉਸ ਨੂੰ ਡਿਪਰੈਸ਼ਨ ਹੈ, ਦੋਸਤਾਂ ਨੇ ਕਿਹਾ ਮੂਵ ਔਨ ਕਰ, ਪਰ ਅਰੁਣ ਅੰਦਰੋਂ ਟੁੱਟ ਚੁੱਕਾ ਸੀ। ਸ਼ਹਿਰ ਦੀ ਜ਼ਿੰਦਗੀ, ਉਸ ਦੀ ਤੇਜ਼ ਰਫ਼ਤਾਰ ਨੇ ਉਸ ਦੇ ਜ਼ਖਮਾਂ ਨੂੰ ਹੋਰ ਡੂੰਘਾ ਕਰ ਦਿੱਤਾ ਸੀ। ਉਸ ਨੂੰ ਇੱਕ ਬ੍ਰੇਕ ਦੀ ਲੋੜ ਸੀ, ਇੱਕ ਅਜਿਹੀ ਜਗ੍ਹਾ ਦੀ ਜਿੱਥੇ ਸ਼ੋਰ ਨਾ ਹੋਵੇ, ਸਿਰਫ਼ ਖਾਮੋਸ਼ੀ ਹੋਵੇ। ਉਸੇ ਸ਼ਾਮ ਅਰੁਣ ਨੂੰ ਉਸ ਦੇ ਇੱਕ ਦੂਰ ਦੇ ਰਿਸ਼ਤੇਦਾਰ, ਜੋ ਪੰਜਾਬ ਦੇ ਛੋਟੇ ਜਿਹੇ ਪਿੰਡ ਸ਼ਿਵਪੁਰਾ ਵਿੱਚ ਰਹਿੰਦਾ ਸੀ, ਦਾ ਫੋਨ ਆਇਆ। "ਅਰੁਣ ਬੇਟਾ, ਤੇਰੀ ਮਾਸੀ ਨੇ ਬੁਲਾਇਆ ਹੈ। ਕਹਿ ਰਹੇ ਸੀ ਤੂੰ ਠੀਕ ਨਹੀਂ ਰਹਿੰਦਾ ਅੱਜਕੱਲ੍ਹ। ਆ ਜਾ, ਇੱਥੇ ਕੁਝ ਦਿਨ ਸ਼ਾਂਤੀ ਮਿਲੇਗੀ ਤੈਨੂੰ। ਸਾਡੇ ਪਿੰਡ ਦੇ ਨੇੜੇ ਇੱਕ ਜੰਗਲਵਾਲੀਝੀਲ ਹੈ, ਬੜੀ ਖੂਬਸੂਰਤ ਹੈ।" ਇਹ ਝੀਲ, ਜਿਸ ਬਾਰੇ ਅਰੁਣ ਨੇ ਬਚਪਨ ਵਿੱਚ ਆਪਣੀ ਮਾਸੀ ਤੋਂ ਕਈ ਕਹਾਣੀਆਂ ਸੁਣੀਆਂ ਸਨ, ਉਸ ਨੂੰ ਖਿੱਚਣ ਲੱਗੀ। ਉਸ ਨੇ ਫੈਸਲਾ ਕੀਤਾ ਕਿ ਉਹ ਜਾਵੇਗਾ। ਸ਼ਹਿਰ ਦੀ ਭੀੜ ਤੋਂ ਦੂਰ, ਸ਼ਾਇਦ ਉਸ ਨੂੰ ਉੱਥੇ ਰੂਹ ਦਾ ਸਕੂਨ ਮਿਲ ਜਾਵੇ। ਉਸ ਨੂੰ ਨਹੀਂ ਪਤਾ ਸੀ ਕਿ ਜਿਸ ਸ਼ਾਂਤੀ ਦੀ ਉਹ ਤਲਾਸ਼ ਕਰ ਰਿਹਾ ਸੀ, ਉਹ ਸ਼ਾਂਤੀ ਨਹੀਂ, ਸਗੋਂ ਉਸ ਦੇ ਅੰਦਰ ਲੁਕੇ ਡਰ ਨੂੰ ਬਾਹਰ ਕੱਢਣ ਵਾਲੀ ਇੱਕ ਭਿਆਨਕ ਕਹਾਣੀ ਦੀ ਸ਼ੁਰੂਆਤ ਹੋਣ ਵਾਲੀ ਸੀ। ਅਰੁਣ ਨੇ ਆਪਣੀ ਜ਼ਰੂਰੀ ਚੀਜ਼ਾਂ ਇੱਕ ਬੈਗ ਵਿੱਚ ਪਾਈਆਂ। ਉਸ ਨੇ ਰੀਆ ਦੀ ਫੋਟੋ ਆਪਣੇ ਪਰਸ ਵਿੱਚ ਰੱਖੀ, ਇੱਕ ਅਜਿਹੀ ਯਾਦ ਜੋ ਹੁਣ ਉਸ ਦਾ ਦਰਦ ਅਤੇ ਉਸ ਦੀ ਤਾਕਤ ਦੋਵੇਂ ਸੀ। ਉਸ ਨੇ ਆਪਣੀ ਕਾਰ ਸਟਾਰਟ ਕੀਤੀ ਅਤੇ ਦਿੱਲੀ ਦੇ ਪੁਲਾਂ ਨੂੰ ਪਾਰ ਕਰਦਾ ਹੋਇਆ ਪੰਜਾਬ ਦੇ ਪਿੰਡਾਂ ਦੀਆਂ ਸੁੰਨਸਾਨ ਸੜਕਾਂ ਵੱਲ ਵਧ ਗਿਆ। ਜਿਵੇਂ-ਜਿਵੇਂ ਸ਼ਹਿਰ ਪਿੱਛੇ ਛੁੱਟਦਾ ਗਿਆ, ਹਨੇਰਾ ਵੱਧਦਾ ਗਿਆ ਤੇ ਅਰੁਣ ਦੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਹੋਣ ਲੱਗੀ। ਉਸ ਨੂੰ ਲੱਗਾ ਜਿਵੇਂ ਕੋਈ ਉਸ ਦਾ ਪਿੱਛਾ ਕਰ ਰਿਹਾ ਹੋਵੇ, ਪਰ ਪਿੱਛੇ ਤਾਂ ਸਿਰਫ਼ ਸੁੰਨਸਾਨ ਸੜਕ ਸੀ। ਰਾਤ ਦੇ ਦਸ ਵਜੇ ਦੇ ਕਰੀਬ ਅਰੁਣ ਸ਼ਿਵਪੁਰਾ ਪਿੰਡ ਪਹੁੰਚਿਆ। ਪਿੰਡ ਬਹੁਤ ਛੋਟਾ ਸੀ। ਕੱਚੇ ਘਰ ਸਨ ਅਤੇ ਬਿਜਲੀ ਦੀ ਰੋਸ਼ਨੀ ਬਹੁਤ ਘੱਟ ਸੀ। ਸਾਰੇ ਪਾਸੇ ਇੱਕ ਅਜੀਬ ਜਿਹੀ ਖਾਮੋਸ਼ੀ ਪਸਰੀ ਹੋਈ ਸੀ, ਜਿਵੇਂ ਪਿੰਡ ਦੇ ਲੋਕ ਹਨੇਰੇ ਤੋਂ ਡਰਦੇ ਹੋਣ। ਅਰੁਣ ਨੇ ਆਪਣੀ ਮਾਸੀ ਦੇ ਘਰ ਦਾ ਦਰਵਾਜ਼ਾ ਖੜਖੜਾਇਆ।
ਮਾਸੀ ਨੇ ਦਰਵਾਜ਼ਾ ਖੋਲ੍ਹਿਆ। ਉਹ ਬਹੁਤ ਖੁਸ਼ ਸੀ, ਪਰ ਉਸਦੇ ਚਿਹਰੇ ਤੇ ਵੀ ਇੱਕ ਅਜੀਬ ਜਿਹੀ ਚਿੰਤਾ ਦੀ ਝਿਰੜੀ ਸੀ। "ਆ ਗਏ ਪੁੱਤ? ਮੈਂ ਤਾਂ ਰਾਹਾਂ 'ਚ ਅੱਖਾਂ ਵਿਛਾ ਰੱਖੀਆਂ ਸਨ," ਮਾਸੀ ਨੇ ਗਲੇ ਨਾਲ ਲਾ ਕੇ ਕਿਹਾ। "ਚੰਗਾ ਹੋਇਆ ਤੂੰ ਆ ਗਿਆ, ਇੱਥੇ ਤੇਰਾ ਮਨ ਲੱਗੇਗਾ।" ਅਰੁਣ ਨੇ ਘਰ ਵਿੱਚ ਜਾ ਕੇ ਦੇਖਿਆ, ਮਾਮਾ ਜੀ ਅਤੇ ਉਸ ਦਾ ਚਚੇਰਾ ਭਰਾ ਰਾਜੂ ਵੀ ਬੈਠੇ ਸਨ। ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਪਰ ਅਰੁਣ ਨੂੰ ਇੱਕ ਗੱਲ ਬਹੁਤ ਅਜੀਬ ਲੱਗੀ। ਪਿੰਡ ਵਿੱਚ ਹਨੇਰਾ ਬਹੁਤ ਜ਼ਿਆਦਾ ਸੀ ਅਤੇ ਲੋਕ ਰਾਤ ਨੂੰ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲਦੇ ਸਨ। ਹਰ ਘਰ ਦੇ ਦਰਵਾਜ਼ੇ ਸ਼ਾਮ ਤੋਂ ਬਾਅਦ ਬੰਦ ਹੋ ਜਾਂਦੇ ਸਨ। "ਮਾਮਾ ਜੀ, ਇੱਥੇ ਰਾਤ ਨੂੰ ਇੰਨਾ ਹਨੇਰਾ ਕਿਉਂ ਹੈ? ਕੋਈ ਰੋਸ਼ਨੀ ਕਿਉਂ ਨਹੀਂ?" ਅਰੁਣ ਨੇ ਪੁੱਛਿਆ। ਮਾਮਾ ਜੀ ਨੇ ਇੱਕ ਪਲ ਲਈ ਰਾਜੂ ਵੱਲ ਵੇਖਿਆ, ਫਿਰ ਅਰੁਣ ਵੱਲ। "ਪੁੱਤ, ਇਹ ਪਿੰਡ ਥੋੜ੍ਹਾ ਪੁਰਾਣਾ ਹੈ ਨਾ, ਇੱਥੇ ਬਿਜਲੀ ਦੀ ਸਹੂਲਤ ਘੱਟ ਹੈ ਤੇ ਰਾਤ ਨੂੰ ਇੱਥੇ ਲੋਕ ਆਪਣੇ ਘਰਾਂ ਵਿੱਚ ਹੀ ਰਹਿੰਦੇ ਹਨ। ਵੈਸੇ ਵੀ ਸ਼ਹਿਰਾਂ ਵਾਂਗ ਰਾਤ ਨੂੰ ਬਾਹਰ ਨਿਕਲਣ ਦਾ ਕੀ ਕੰਮ?" ਰਾਜੂ, ਜੋ ਅਰੁਣ ਦੇ ਬਚਪਨ ਦਾ ਦੋਸਤ ਸੀ, ਖਾਮੋਸ਼ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ ਸੀ ਅਤੇ ਉਹ ਬੇਚੈਨ ਲੱਗ ਰਿਹਾ ਸੀ। ਅਰੁਣ ਨੇ ਉਸ ਨੂੰ ਟੋਕਿਆ, "ਕੀ ਹੋਇਆ ਰਾਜੂ? ਤੂੰ ਠੀਕ ਨਹੀਂ ਲੱਗ ਰਿਹਾ?" "ਕੁਝ ਨਹੀਂ ਵੀਰੇ, ਬਸ ਥੋੜ੍ਹੀ ਨੀਂਦ ਆ ਰਹੀ ਹੈ," ਰਾਜੂ ਨੇ ਗੱਲ ਟਾਲ ਦਿੱਤੀ। ਅਗਲੀ ਸਵੇਰ ਅਰੁਣ ਨੇ ਤੜਕੇ ਉੱਠ ਕੇ ਪਿੰਡ ਦੇ ਆਲੇ-ਦੁਆਲੇ ਘੁੰਮਣ ਦਾ ਫੈਸਲਾ ਕੀਤਾ। ਸਵੇਰ ਦਾ ਮਾਹੌਲ ਬਹੁਤ ਖੂਬਸੂਰਤ ਸੀ। ਹਰ ਪਾਸੇ ਹਰਿਆਲੀ ਸੀ, ਪੰਛੀ ਚਹਿਚਹਾ ਰਹੇ ਸਨ ਅਤੇ ਹਵਾ ਵਿੱਚ ਤਾਜ਼ਗੀ ਸੀ। ਅਰੁਣ ਨੇ ਕੈਮਰਾ ਲਿਆ ਅਤੇ ਜੰਗਲਵਾਲੀਝੀਲ ਵੱਲ ਚਲਿਆ ਗਿਆ। ਝੀਲ ਬਹੁਤ ਖੂਬਸੂਰਤ ਹੋਵੇਗੀ, ਉਸਨੇ ਸੋਚਿਆ। ਉਸ ਨੂੰ ਰੀਆ ਯਾਦ ਆਈ। ਰੀਆ ਨੂੰ ਵੀ ਕੁਦਰਤ ਬਹੁਤ ਪਸੰਦ ਸੀ। ਜਿਵੇਂ-ਜਿਵੇਂ ਉਹ ਜੰਗਲ ਵਿੱਚ ਅੱਗੇ ਵਧਦਾ ਗਿਆ, ਪੰਛੀਆਂ ਦੀ ਆਵਾਜ਼ ਬਹੁਤ ਘਟ ਗਈ, ਦਰੱਖਤ ਸੰਘਣੇ ਹੋ ਗਏ ਅਤੇ ਸੂਰਜ ਦੀ ਰੋਸ਼ਨੀ ਹੇਠਾਂ ਤੱਕ ਨਹੀਂ ਪਹੁੰਚ ਰਹੀ ਸੀ। ਇੱਕ ਅਜੀਬ ਜਿਹੀ ਠੰਡਕ ਅਤੇ ਮੁਸ਼ਕ ਵਾਤਾਵਰਨ ਵਿੱਚ ਘੁਲ ਗਈ। ਅਰੁਣ ਨੂੰ ਲੱਗਾ ਕਿ ਉਹ ਇੱਕ ਪੁਰਾਣੇ ਅਣਛੋਹੇ ਜੰਗਲ ਵਿੱਚ ਆ ਗਿਆ ਹੈ। ਅਖੀਰ ਉਹ ਝੀਲ ਦੇ ਕਿਨਾਰੇ ਪਹੁੰਚਿਆ। ਝੀਲ ਬਹੁਤ ਵੱਡੀ ਸੀ, ਪਰ ਉਸ ਦਾ ਪਾਣੀ ਕਾਲਾ ਅਤੇ ਡੂੰਘਾ ਸੀ। ਆਲੇ-ਦੁਆਲੇ ਸੰਘਣੇ ਦਰੱਖਤ ਸਨ ਜੋ ਝੀਲ ਤੇ ਇੱਕ ਡਰਾਉਣਾ ਪਰਛਾਵਾਂ ਪਾ ਰਹੇ ਸਨ। ਪਾਣੀ ਵਿੱਚ ਕੋਈ ਹਰਕਤ ਨਹੀਂ ਸੀ, ਜਿਵੇਂ ਝੀਲ ਖੁਦ ਮੁਰਦਾ ਹੋਵੇ। ਹਵਾ ਬਿਲਕੁਲ ਰੁਕੀ ਹੋਈ ਸੀ। ਅਰੁਣ ਨੂੰ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੋਈ। ਉਸ ਨੂੰ ਲੱਗਾ ਜਿਵੇਂ ਝੀਲ ਦੀਆਂ ਗਹਿਰਾਈਆਂ ਵਿੱਚੋਂ ਕੋਈ ਉਸ ਵੱਲ ਵੇਖ ਰਿਹਾ ਹੈ। ਅਚਾਨਕ ਉਸ ਨੂੰ ਇੱਕ ਅਜੀਬ ਜਿਹੀ ਆਵਾਜ਼ ਸੁਣੀ, ਇੱਕ ਧੀਮੀ, ਦਰਦ ਭਰੀ ਸੀਟੀ। ਇਹ ਆਵਾਜ਼ ਝੀਲ ਦੇ ਪਾਣੀ ਵਿੱਚੋਂ ਆ ਰਹੀ ਸੀ, ਜਿਵੇਂ ਕੋਈ ਪਾਣੀ ਦੇ ਅੰਦਰੋਂ ਉਸ ਨੂੰ ਬੁਲਾ ਰਿਹਾ ਹੋਵੇ। ਅਰੁਣ ਡਰ ਗਿਆ। ਉਸਨੇ ਆਪਣੇ ਆਲੇ-ਦੁਆਲੇ ਦੇਖਿਆ, ਪਰ ਕੋਈ ਨਹੀਂ ਸੀ। ਫਿਰ ਉਹ ਆਵਾਜ਼ ਦੁਬਾਰਾ ਆਈ, ਇਸ ਵਾਰ ਹੋਰ ਤੇਜ਼।
ਅਰੁਣ ਨੇ ਦੇਖਿਆ ਕਿ ਝੀਲ ਦੇ ਕਾਲੇ ਪਾਣੀ ਵਿੱਚੋਂ ਹੌਲੀ-ਹੌਲੀ ਕੁਝ ਉੱਪਰ ਆ ਰਿਹਾ ਹੈ। ਪਹਿਲਾਂ ਇੱਕ ਪਰਛਾਵਾਂ, ਫਿਰ ਇੱਕ ਸਫੇਦ ਜਿਹਾ ਆਕਾਰ। ਇਹ ਇੱਕ ਔਰਤ ਦਾ ਹੱਥ ਸੀ, ਜੋ ਪਾਣੀ ਵਿੱਚੋਂ ਬਾਹਰ ਨਿਕਲ ਕੇ ਉਸ ਵੱਲ ਇਸ਼ਾਰਾ ਕਰ ਰਿਹਾ ਸੀ। ਉਸ ਦੀਆਂ ਉਂਗਲਾਂ ਲੰਬੀਆਂ ਅਤੇ ਪਤਲੀਆਂ ਸਨ ਅਤੇ ਨਹੁੰ ਪੀਲੇ ਪੈ ਚੁੱਕੇ ਸਨ। ਅਰੁਣ ਡਰ ਦੇ ਮਾਰੇ ਪਿੱਛੇ ਹਟਿਆ। ਉਸਨੇ ਆਪਣਾ ਕੈਮਰਾ ਸੁੱਟ ਦਿੱਤਾ ਅਤੇ ਦੌੜਨ ਲੱਗਾ। ਉਸ ਨੂੰ ਲੱਗਾ ਜਿਵੇਂ ਉਹ ਹੱਥ ਉਸ ਦਾ ਪਿੱਛਾ ਕਰ ਰਿਹਾ ਹੋਵੇ, ਜਿਵੇਂ ਕੋਈ ਆਦ੍ਰਿਸ਼ ਸ਼ਕਤੀ ਉਸ ਨੂੰ ਝੀਲ ਵੱਲ ਖਿੱਚ ਰਹੀ ਹੋਵੇ। ਅਰੁਣ ਹਫ਼ਦਾ ਹੋਇਆ ਮਾਸੀ ਦੇ ਘਰ ਪਹੁੰਚਿਆ। ਉਸ ਦਾ ਚਿਹਰਾ ਡਰ ਨਾਲ ਪੀਲਾ ਪੈ ਗਿਆ ਸੀ। "ਕੀ ਹੋਇਆ ਪੁੱਤ? ਤੂੰ ਠੀਕ ਨਹੀਂ ਲੱਗ ਰਿਹਾ?" ਮਾਸੀ ਨੇ ਚਿੰਤਾ ਨਾਲ ਪੁੱਛਿਆ। ਅਰੁਣ ਨੇ ਸਾਰੀ ਗੱਲ ਦੱਸੀ, ਝੀਲ ਵਿੱਚੋਂ ਨਿਕਲਿਆ ਹੱਥ, ਉਹ ਸਿੱਠਾਂ ਦੀ ਆਵਾਜ਼। ਮਾਮਾ ਜੀ ਅਤੇ ਰਾਜੂ ਨੇ ਇੱਕ ਦੂਜੇ ਵੱਲ ਵੇਖਿਆ। ਉਹਨਾਂ ਦੇ ਚਿਹਰਿਆਂ ਤੇ ਡਰ ਸਾਫ਼ ਝਲਕ ਰਿਹਾ ਸੀ। "ਤੂੰ ਝੀਲ ਤੇ ਗਿਆ ਸੀ?" ਮਾਮਾ ਜੀ ਨੇ ਗੁੱਸੇ ਵਿੱਚ ਪੁੱਛਿਆ। "ਮੈਂ ਤੈਨੂੰ ਕਿਹਾ ਸੀ ਕਿ ਉੱਧਰ ਨਹੀਂ ਜਾਣਾ।" "ਕਿਉਂ, ਉੱਥੇ ਕੀ ਹੈ?" ਅਰੁਣ ਨੇ ਡਰਦੇ ਹੋਏ ਪੁੱਛਿਆ। ਰਾਜੂ ਹੌਲੀ ਜਿਹੀ ਬੋਲਿਆ, "ਵੀਰੇ, ਉਹ ਜੰਗਲਵਾਲੀਝੀਲ ਬਹੁਤ ਪੁਰਾਣੀ ਹੈ। ਪਿੰਡ ਦੇ ਲੋਕ ਕਹਿੰਦੇ ਹਨ ਕਿ ਉਸ ਵਿੱਚ ਇੱਕ ਚੁੜੇਲ ਰਹਿੰਦੀ ਹੈ। ਜੋ ਵੀ ਰਾਤ ਨੂੰ ਜਾਂ ਇਕੱਲਾ ਉੱਥੇ ਜਾਂਦਾ ਹੈ, ਉਹ ਕਦੇ ਵਾਪਸ ਨਹੀਂ ਆਉਂਦਾ। ਉਹ ਚੁੜੇਲ ਲੋਕਾਂ ਨੂੰ ਆਪਣੇ ਵੱਲ ਖਿੱਚ ਲੈਂਦੀ ਹੈ।" ਅਰੁਣ ਨੂੰ ਰੀਆ ਯਾਦ ਆਈ ਕਿ ਇਹ ਸਿਰਫ਼ ਇੱਕ ਅੰਧ-ਵਿਸ਼ਵਾਸ ਸੀ ਜਾਂ ਕੁਝ ਹੋਰ। ਮਾਸੀ ਨੇ ਅਰੁਣ ਦਾ ਹੱਥ ਫੜਿਆ, "ਪੁੱਤ, ਇਹ ਕੋਈ ਮਜ਼ਾਕ ਨਹੀਂ। ਕਈ ਲੋਕ ਗਾਇਬ ਹੋ ਚੁੱਕੇ ਹਨ। ਕੁਝ ਸਾਲ ਪਹਿਲਾਂ ਇੱਕ ਸ਼ਹਿਰ ਦੀ ਕੁੜੀ ਵੀ ਉੱਥੇ ਗਈ ਸੀ ਤੇ ਉਹ ਕਦੇ ਵਾਪਸ ਨਹੀਂ ਆਈ।" ਅਰੁਣ ਦੇ ਦਿਮਾਗ ਵਿੱਚ ਇੱਕ ਖਿਆਲ ਆਇਆ, ਕੀ ਰੀਆ ਦੀ ਆਤਮਾ ਉੱਥੇ ਤਾਂ ਨਹੀਂ? ਉਸ ਨੇ ਰੀਆ ਦੀ ਫੋਟੋ ਆਪਣੇ ਪਰਸ ਵਿੱਚੋਂ ਕੱਢੀ। ਉਸ ਨੂੰ ਲੱਗਾ ਕਿ ਸ਼ਾਇਦ ਰੀਆ ਉਸ ਨੂੰ ਬੁਲਾ ਰਹੀ ਹੈ। ਰਾਤ ਨੂੰ ਅਰੁਣ ਨੂੰ ਨੀਂਦ ਨਹੀਂ ਆਈ। ਉਸ ਦੇ ਦਿਮਾਗ ਵਿੱਚ ਝੀਲ ਵਿੱਚੋਂ ਨਿਕਲਿਆ ਉਹ ਹੱਥ ਅਤੇ ਰੀਆ ਦਾ ਚਿਹਰਾ ਘੁੰਮ ਰਿਹਾ ਸੀ। ਉਸ ਨੂੰ ਲੱਗਾ ਕਿ ਸ਼ਾਇਦ ਰੀਆ ਉਸ ਨੂੰ ਕਿਸੇ ਤਰੀਕੇ ਨਾਲ ਕੋਈ ਸੰਕੇਤ ਦੇ ਰਹੀ ਹੈ। ਉਸ ਦਾ ਪਿਆਰ, ਉਸ ਦਾ ਵਿਛੋੜਾ ਹੁਣ ਇੱਕ ਭਿਆਨਕ ਰਹੱਸ ਵਿੱਚ ਬਦਲ ਰਿਹਾ ਸੀ। ਉਸ ਨੂੰ ਇੱਕ ਡੂੰਘਾ ਅਹਿਸਾਸ ਹੋਇਆ ਕਿ ਝੀਲ ਦਾ ਰਾਜ਼ ਅਤੇ ਰੀਆ ਦੀ ਮੌਤ ਕਿਤੇ ਨਾ ਕਿਤੇ ਜੁੜੇ ਹੋਏ ਹਨ। ਅਰੁਣ ਨੇ ਫੈਸਲਾ ਕੀਤਾ ਕਿ ਉਹ ਸੱਚਾਈ ਦਾ ਪਤਾ ਲਗਾਏਗਾ। ਉਸ ਨੇ ਅਗਲੀ ਸਵੇਰ ਦੁਬਾਰਾ ਝੀਲ ਤੇ ਜਾਣ ਦਾ ਮਨ ਬਣਾਇਆ, ਪਰ ਇਸ ਵਾਰ ਉਹ ਇਕੱਲਾ ਨਹੀਂ ਜਾਵੇਗਾ। ਉਸ ਭਿਆਨਕ ਸਵੇਰ ਤੋਂ ਬਾਅਦ ਅਰੁਣ ਦੀ ਮਾਨਸਿਕ ਹਾਲਤ ਹੋਰ ਵੀ ਨਾਜ਼ੁਕ ਹੋ ਗਈ ਸੀ। ਰੀਆ ਦੇ ਵਿਛੋੜੇ ਦਾ ਦਰਦ ਅਤੇ ਝੀਲ ਦੇ ਉਸ ਕਾਲੇ ਪਰਛਾਵੇਂ ਨੇ ਉਸ ਦੇ ਦਿਮਾਗ ਵਿੱਚ ਇੱਕ ਜੰਗ ਛੇੜ ਦਿੱਤੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਝੀਲ ਦਾ ਉਹ ਸਫੇਦ ਹੱਥ ਉਸ ਨੂੰ ਡਰਾ ਨਹੀਂ ਰਿਹਾ ਸੀ, ਸਗੋਂ ਕੁਝ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀ। "ਮੈਨੂੰ ਉੱਥੇ ਵਾਪਸ ਜਾਣਾ ਪਵੇਗਾ। ਮੇਰਾ ਕੈਮਰਾ ਉੱਥੇ ਰਹਿ ਗਿਆ ਹੈ ਅਤੇ ਮੇਰੇ ਮਨ ਵਿੱਚ ਕੁਝ ਅਜਿਹਾ ਹੈ ਜੋ ਮੈਨੂੰ ਚੈਨ ਨਹੀਂ ਲੈਣ ਦੇ ਰਿਹਾ।" ਰਾਜੂ ਦਾ ਚਿਹਰਾ ਪਸੀਨੇ ਨਾਲ ਭਿੱਜ ਗਿਆ। "ਵੀਰੇ, ਤੂੰ ਸ਼ਹਿਰੀ ਬੰਦਾ ਹੈ, ਤੂੰ ਇਹਨਾਂ ਗੱਲਾਂ ਨੂੰ ਮਜ਼ਾਕ ਸਮਝਦਾ ਹੈ। ਪਰ ਸਾਡੇ ਪਿੰਡ ਦਾ ਇਤਿਹਾਸ ਖੂਨ ਨਾਲ ਲਿਖਿਆ ਗਿਆ ਹੈ। ਉਹ ਝੀਲ ਕੋਈ ਕੁਦਰਤੀ ਝੀਲ ਨਹੀਂ ਹੈ, ਉਹ ਇੱਕ ਸਰਾਪ ਹੈ।" "ਕਿਹੜਾ ਸਰਾਪ?" ਅਰੁਣ ਨੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਪੁੱਛਿਆ।
ਰਾਜੂ ਨੇ ਇੱਧਰ-ਉੱਧਰ ਦੇਖਿਆ, ਜਿਵੇਂ ਕੰਧਾਂ ਦੇ ਵੀ ਕੰਨ ਹੋਣ। ਕਹਿੰਦੇ ਨੇ ਕਿ ਪੰਜਾਹ ਸਾਲ ਪਹਿਲਾਂ ਪੰਜਾਬ ਦੀ ਇੱਕ ਕੁੜੀ, ਜਿਸ ਦਾ ਨਾਮ ਮਨਪ੍ਰੀਤ ਸੀ, ਇੱਕ ਸ਼ਹਿਰੀ ਮੁੰਡੇ ਨਾਲ ਪਿਆਰ ਕਰਦੀ ਸੀ। ਮੁੰਡੇ ਨੇ ਉਸ ਨੂੰ ਧੋਖਾ ਦਿੱਤਾ ਅਤੇ ਉਸੇ ਝੀਲ ਦੇ ਕਿਨਾਰੇ ਉਸ ਦਾ ਕਤਲ ਕਰ ਦਿੱਤਾ। ਮਨਪ੍ਰੀਤ ਦੀ ਰੂਹ ਅੱਜ ਵੀ ਉਸ ਮੁੰਡੇ ਨੂੰ ਲੱਭ ਰਹੀ ਹੈ ਅਤੇ ਹਰ ਉਸ ਸ਼ਹਿਰੀ ਮੁੰਡੇ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ ਜੋ ਉੱਥੇ ਕਦਮ ਰੱਖਦਾ ਹੈ। ਅਰੁਣ ਦਾ ਦਿਲ ਧੜਕਣ ਲੱਗਾ। ਰੀਆ ਵੀ ਤਾਂ ਸ਼ਹਿਰ ਦੀ ਸੀ ਅਤੇ ਉਹ ਖੁਦ ਵੀ। ਕੀ ਉਸ ਦਾ ਰੀਆ ਨਾਲ ਵਿਛੋੜਾ ਅਤੇ ਇਸ ਕੁੜੀ ਦੀ ਕਹਾਣੀ ਵਿੱਚ ਕੋਈ ਸਮਾਨਤਾ ਸੀ? ਦੁਪਹਿਰ ਦੇ ਵਕਤ, ਜਦੋਂ ਸਾਰਾ ਪਿੰਡ ਰੋਟੀ ਖਾ ਕੇ ਸੌਂ ਰਿਹਾ ਸੀ, ਅਰੁਣ ਅਤੇ ਰਾਜੂ ਚੋਰੀ ਛੁਪੇ ਜੰਗਲ ਵੱਲ ਵਧੇ। ਦੁਪਹਿਰ ਦੀ ਤੇਜ਼ ਧੁੱਪ ਵਿੱਚ ਵੀ ਜੰਗਲ ਅੰਦਰ ਦਾ ਤਾਪਮਾਨ ਬਹੁਤ ਘੱਟ ਸੀ। ਦਰੱਖਤਾਂ ਦੇ ਪੱਤਿਆਂ ਵਿੱਚੋਂ ਛਣਕੇ ਆਉਂਦੀ ਰੋਸ਼ਨੀ ਜ਼ਮੀਨ 'ਤੇ ਇੰਜ ਲੱਗ ਰਹੀ ਸੀ ਜਿਵੇਂ ਕੋਈ ਕੱਟੇ ਹੋਏ ਅੰਗ ਖਿੱਲਰੇ ਹੋਣ। ਹਵਾ ਇੱਕ ਅਜੀਬ ਜਿਹੀ ਸੜਨ ਦੀ ਬਦਬੂ ਸੀ, ਜਿਵੇਂ ਕੋਈ ਜਾਨਵਰ ਕਈ ਦਿਨਾਂ ਤੋਂ ਮਰਿਆ ਪਿਆ ਹੋਵੇ। ਝੀਲ ਦੇ ਨੇੜੇ ਪਹੁੰਚਦਿਆਂ ਹੀ ਉਹ ਆਵਾਜ਼ ਫਿਰ ਸ਼ੁਰੂ ਹੋ ਗਈ, ਸੁੜ ਸੁੜ ਸੁੜ, ਜਿਵੇਂ ਕੋਈ ਗਿੱਲੇ ਕੱਪੜੇ ਫਰਸ਼ 'ਤੇ ਘੜੀਸ ਰਿਹਾ ਹੋਵੇ। ਅਰੁਣ ਨੂੰ ਆਪਣਾ ਕੈਮਰਾ ਉੱਥੇ ਹੀ ਪਿਆ ਮਿਲਿਆ ਜਿੱਥੇ ਉਹ ਕੱਲ੍ਹ ਸੁੱਟ ਕੇ ਭੱਜਿਆ ਸੀ। ਉਸ ਨੇ ਕੰਬਦੇ ਹੱਥਾਂ ਨਾਲ ਕੈਮਰਾ ਚੁੱਕਿਆ ਅਤੇ ਉਸ ਦਾ ਪਲੇਬੈਕ ਬਟਨ ਦਬਾਇਆ। ਜੋ ਉਸ ਨੇ ਦੇਖਿਆ, ਉਸ ਨਾਲ ਉਸ ਦੀਆਂ ਚੀਕਾਂ ਨਿਕਲ ਗਈਆਂ। ਵੀਡੀਓ ਵਿੱਚ ਜਦੋਂ ਅਰੁਣ ਕੱਲ੍ਹ ਦੌੜ ਰਿਹਾ ਸੀ, ਕੈਮਰਾ ਜ਼ਮੀਨ 'ਤੇ ਡਿੱਗਿਆ ਹੋਇਆ ਸੀ ਤੇ ਵੀਡੀਓ ਚੱਲ ਰਹੀ ਸੀ। ਪਾਣੀ ਵਿੱਚੋਂ ਇੱਕ ਔਰਤ ਹੌਲੀ-ਹੌਲੀ ਬਾਹਰ ਨਿਕਲ ਰਹੀ ਸੀ। ਉਸ ਦੇ ਲੰਬੇ ਵਾਲ ਪਾਣੀ ਨਾਲ ਭਿੱਜੇ ਹੋਏ ਉਸ ਦੇ ਚਿਹਰੇ 'ਤੇ ਸਨ। ਉਸ ਨੇ ਸਫੇਦ ਰੰਗ ਦਾ ਪੁਰਾਣਾ ਸੂਟ ਪਾਇਆ ਹੋਇਆ ਸੀ। ਉਹ ਕੈਮਰੇ ਦੇ ਬਿਲਕੁਲ ਨੇੜੇ ਆਈ, ਝੁਕੀ ਅਤੇ ਕੈਮਰੇ ਦੇ ਲੈਂਸ 'ਤੇ ਆਪਣਾ ਹੱਥ ਰੱਖ ਦਿੱਤਾ। ਵੀਡੀਓ ਦੇ ਆਖਰੀ ਫਰੇਮ ਵਿੱਚ ਉਸ ਦਾ ਚਿਹਰਾ ਸਾਫ਼ ਹੋਇਆ। ਉਸ ਦੀਆਂ ਅੱਖਾਂ ਨਹੀਂ ਸਨ, ਸਿਰਫ਼ ਕਾਲੇ ਟੋਏ ਸਨ ਜਿਨ੍ਹਾਂ ਵਿੱਚੋਂ ਖੂਨ ਵਹਿ ਰਿਹਾ ਸੀ। ਪਰ ਸਭ ਤੋਂ ਭਿਆਨਕ ਗੱਲ ਇਹ ਸੀ ਕਿ ਉਸ ਦੇ ਗਲੇ ਵਿੱਚ ਉਹੀ ਲਾਕੇਟ ਸੀ ਜੋ ਅਰੁਣ ਨੇ ਰੀਆ ਨੂੰ ਉਸ ਦੇ ਜਨਮਦਿਨ 'ਤੇ ਦਿੱਤਾ ਸੀ। "ਰੀਆ," ਅਰੁਣ ਦੇ ਮੂੰਹੋਂ ਨਿਕਲਿਆ। "ਵੀਰੇ, ਭੱਜ ਇੱਥੋਂ, ਉਹ ਬਾਹਰ ਆ ਰਹੀ ਹੈ," ਰਾਜੂ ਚੀਕਿਆ। ਝੀਲ ਦਾ ਪਾਣੀ ਅਚਾਨਕ ਉਬਲਣ ਲੱਗਾ। ਕਾਲੇ ਪਾਣੀ ਵਿੱਚੋਂ ਹਜ਼ਾਰਾਂ ਦੀ ਗਿਣਤੀ ਵਿੱਚ ਮਰੇ ਹੋਏ ਡੱਡੂ ਅਤੇ ਮੱਛੀਆਂ ਉੱਪਰ ਆ ਗਈਆਂ। ਇੱਕ ਜ਼ਬਰਦਸਤ ਧਮਾਕੇ ਨਾਲ ਪਾਣੀ ਦੀ ਇੱਕ ਲਹਿਰ ਉੱਠੀ ਅਤੇ ਉਸ ਵਿੱਚੋਂ ਉਹ ਔਰਤ ਹਵਾ ਵਿੱਚ ਉੱਡਦੀ ਹੋਈ ਉਹਨਾਂ ਵੱਲ ਵਧੀ। ਉਸ ਦੇ ਹੱਥਾਂ ਦੀਆਂ ਉਂਗਲਾਂ ਤੇਜ਼ ਚਾਕੂ ਵਾਂਗ ਲੰਬੀਆਂ ਹੋ ਗਈਆਂ ਸਨ। ਰਾਜੂ ਦਾ ਪੈਰ ਇੱਕ ਜੜ੍ਹ ਵਿੱਚ ਫਸ ਗਿਆ ਅਤੇ ਉਹ ਹੇਠਾਂ ਗਿਰਿਆ। "ਅਰੁਣ ਵੀਰੇ, ਮੈਨੂੰ ਬਚਾਓ!" ਰਾਜੂ ਨੇ ਚੀਕ ਮਾਰੀ। ਉਹ ਔਰਤ ਰਾਜੂ ਦੇ ਬਿਲਕੁਲ ਉੱਪਰ ਸੀ। ਉਸ ਦਾ ਚਿਹਰਾ ਹੌਲੀ-ਹੌਲੀ ਬਦਲ ਰਿਹਾ ਸੀ। ਇੱਕ ਪਲ ਵਿੱਚ ਉਹ ਰੀਆ ਲੱਗਦੀ, ਦੂਜੇ ਪਲ ਵਿੱਚ ਉਹ ਇੱਕ ਭਿਆਨਕ ਚੁੜੇਲ। ਉਸ ਨੇ ਰਾਜੂ ਦੇ ਮੋਢੇ 'ਤੇ ਆਪਣਾ ਹੱਥ ਰੱਖਿਆ। ਰਾਜੂ ਦੀ ਵਰਦੀ ਪਾਟ ਗਈ ਅਤੇ ਉਸ ਦੇ ਮਾਸ ਵਿੱਚੋਂ ਧੂੰਆਂ ਨਿਕਲਣ ਲੱਗਾ, ਜਿਵੇਂ ਕਿਸੇ ਨੇ ਗਰਮ ਲੋਹਾ ਰੱਖ ਦਿੱਤਾ ਹੋਵੇ।
ਅਰੁਣ ਨੇ ਹਿੰਮਤ ਇਕੱਠੀ ਕੀਤੀ ਅਤੇ ਨੇੜੇ ਪਿਆ ਇੱਕ ਭਾਰੀ ਪੱਥਰ ਉਸ ਆਤਮਾ ਵੱਲ ਮਾਰਿਆ। ਪੱਥਰ ਉਸ ਦੇ ਸਰੀਰ ਦੇ ਆਰ-ਪਾਰ ਲੰਘ ਗਿਆ, ਜਿਵੇਂ ਉਹ ਸਿਰਫ਼ ਧੂੰਆਂ ਹੋਵੇ। "ਰੀਆ, ਜੇ ਤੂੰ ਮੇਰੀ ਰੀਆ ਹੈ ਤਾਂ ਰੁਕ ਜਾ," ਅਰੁਣ ਚੀਕਿਆ। ਉਹ ਆਤਮਾ ਰੁਕੀ। ਉਸਨੇ ਆਪਣਾ ਚਿਹਰਾ ਅਰੁਣ ਵੱਲ ਮੋੜਿਆ। ਉਸ ਦੇ ਕਾਲੇ ਟੋਇਆਂ ਵਿੱਚੋਂ ਇੱਕ ਦਰਦਨਾਕ ਆਵਾਜ਼ ਨਿਕਲੀ, "ਤੂੰ ਮੈਨੂੰ ਕਿਉਂ ਛੱਡਿਆ?" ਵਾਰਤਾਲਾਪ ਤੇ ਵਿਛੋੜੇ ਦਾ ਦਰਦ। "ਮੈਂ ਤੈਨੂੰ ਨਹੀਂ ਛੱਡਿਆ ਰੀਆ, ਉਹ ਇੱਕ ਹਾਦਸਾ ਸੀ," ਅਰੁਣ ਰੋਣ ਲੱਗਾ। "ਹਾਦਸਾ ਜਾਂ ਕਤਲ?" ਉਸ ਆਤਮਾ ਨੇ ਆਪਣਾ ਹੱਥ ਝੀਲ ਵੱਲ ਕੀਤਾ। ਝੀਲ ਦੇ ਕਿਨਾਰੇ ਦੀ ਮਿੱਟੀ ਹੌਲੀ-ਹੌਲੀ ਫਟਣ ਲੱਗੀ। ਉੱਥੋਂ ਇੱਕ ਹੋਰ ਸਰੀਰ ਬਾਹਰ ਆ ਰਿਹਾ ਸੀ। ਇਹ ਇੱਕ ਮਰਦ ਦੀ ਲਾਸ਼ ਸੀ, ਜੋ ਅੱਧੀ ਗਲ ਚੁੱਕੀ ਸੀ। ਰਾਜੂ ਨੇ ਜਿਵੇਂ ਹੀ ਉਸ ਲਾਸ਼ ਨੂੰ ਦੇਖਿਆ, ਉਸ ਦੀਆਂ ਅੱਖਾਂ ਫਟ ਗਈਆਂ। ਇਹ ਤਾਂ ਇਹ ਤਾਂ ਪਿੰਡ ਦਾ ਸਰਪੰਚ ਹੈ, ਜੋ ਦੋ ਸਾਲ ਪਹਿਲਾਂ ਗਾਇਬ ਹੋਇਆ ਸੀ," ਰਾਜੂ ਕੰਬਦਾ ਹੋਇਆ ਬੋਲਿਆ। ਅਚਾਨਕ ਜੰਗਲ ਵਿੱਚ ਕਈ ਟਾਰਚਾਂ ਦੀ ਰੋਸ਼ਨੀ ਚਮਕੀ। ਪਿੰਡ ਦੇ ਲੋਕ, ਜਿਨ੍ਹਾਂ ਦੇ ਹੱਥਾਂ ਵਿੱਚ ਕੁਹਾੜੀਆਂ ਅਤੇ ਲਾਠੀਆਂ ਸਨ, ਉੱਥੇ ਪਹੁੰਚ ਗਏ। ਉਹਨਾਂ ਦੀ ਅਗਵਾਈ ਅਰੁਣ ਦਾ ਮਾਮਾ ਕਰ ਰਿਹਾ ਸੀ। "ਅਰੁਣ, ਰਾਜੂ, ਤੁਸੀਂ ਇੱਥੇ ਆ ਕੇ ਬਹੁਤ ਵੱਡੀ ਗਲਤੀ ਕੀਤੀ ਹੈ।" ਮਾਮਾ ਜੀ ਦੀ ਆਵਾਜ਼ ਵਿੱਚ ਉਹ ਪਿਆਰ ਨਹੀਂ ਸੀ, ਸਗੋਂ ਇੱਕ ਕਾਤਲ ਦੀ ਠੰਡਕ ਸੀ। ਝੀਲ ਦੇ ਰਾਜ਼ ਝੀਲ ਵਿੱਚ ਹੀ ਦਫ਼ਨ ਰਹਿਣੇ ਚਾਹੀਦੇ ਸਨ। ਅਰੁਣ ਨੂੰ ਸਮਝ ਆਇਆ ਕਿ ਰੀਆ ਦੀ ਮੌਤ ਕੋਈ ਹਾਦਸਾ ਨਹੀਂ ਸੀ। ਉਸ ਦਾ ਪਿੱਛਾ ਸ਼ਹਿਰ ਤੋਂ ਹੀ ਕੀਤਾ ਜਾ ਰਿਹਾ ਸੀ। ਪਿੰਡ ਵਾਲਿਆਂ ਨੇ ਉਹਨਾਂ ਨੂੰ ਘੇਰ ਲਿਆ। ਇੱਕ ਪਾਸੇ ਪਿੰਡ ਦੇ ਕਾਤਲ ਸਨ ਅਤੇ ਦੂਜੇ ਪਾਸੇ ਝੀਲ ਦੀ ਭਿਆਨਕ ਆਤਮਾ। ਅਚਾਨਕ ਝੀਲ ਵਿੱਚੋਂ ਇੱਕ ਜ਼ੋਰਦਾਰ ਚੀਕ ਨਿਕਲੀ ਅਤੇ ਪੂਰੇ ਜੰਗਲ ਵਿੱਚ ਹਨੇਰਾ ਛਾ ਗਿਆ। ਜਦੋਂ ਰੋਸ਼ਨੀ ਵਾਪਸ ਆਈ, ਰਾਜੂ ਉੱਥੇ ਨਹੀਂ ਸੀ। ਝੀਲ ਦੇ ਪਾਣੀ 'ਤੇ ਸਿਰਫ਼ ਰਾਜੂ ਦੀ ਪੱਗ ਤੈਰ ਰਹੀ ਸੀ। "ਹੁਣ ਤੇਰੀ ਵਾਰੀ ਹੈ ਅਰੁਣ," ਮਾਮੇ ਨੇ ਆਪਣੀ ਕੁਹਾੜੀ ਉੱਪਰ ਚੁੱਕੀ ਤੇ ਚੱਲ। ਰਾਜੂ ਦਾ ਗਾਇਬ ਹੋਣਾ ਤੇ ਮਾਮੇ ਦਾ ਕਤਲਾਨਾ ਰੂਪ ਅਰੁਣ ਲਈ ਇੱਕ ਬਹੁਤ ਵੱਡਾ ਸਦਮਾ ਸੀ। ਜਿਸ ਪਿੰਡ ਵਿੱਚ ਉਹ ਸ਼ਾਂਤੀ ਦੀ ਤਲਾਸ਼ ਵਿੱਚ ਆਇਆ ਸੀ, ਉਹ ਪਿੰਡ ਹੁਣ ਉਸ ਲਈ ਇੱਕ ਖੂਨੀ ਜਾਲ ਬਣ ਚੁੱਕਾ ਸੀ। ਝੀਲ ਦੀ ਆਤਮਾ ਅਤੇ ਪਿੰਡ ਵਾਲਿਆਂ ਵਿਚਕਾਰ ਫਸਿਆ ਅਰੁਣ ਆਪਣੀ ਜ਼ਿੰਦਗੀ ਅਤੇ ਰੀਆ ਦੀ ਸੱਚਾਈ ਵਿੱਚ ਵਿਚਕਾਰ ਜੰਗ ਲੜ ਰਿਹਾ ਸੀ। ਮਾਮੇ ਨੇ ਕੁਹਾੜੀ ਉੱਪਰ ਚੁੱਕੀ ਹੋਈ ਸੀ। ਉਸ ਦੀਆਂ ਅੱਖਾਂ ਵਿੱਚ ਕੋਈ ਰਹਿਮ ਨਹੀਂ ਸੀ। "ਅਰੁਣ, ਤੂੰ ਆਪਣੀ ਮੌਤ ਨੂੰ ਆਪ ਸੱਦਾ ਦਿੱਤਾ ਹੈ। ਤੈਨੂੰ ਇਹ ਰਾਜ਼ ਨਹੀਂ ਖੋਲ੍ਹਣਾ ਚਾਹੀਦਾ ਸੀ।" "ਕਿਹੜਾ ਰਾਜ਼ ਮਾਮਾ ਜੀ?" ਅਰੁਣ ਨੇ ਡਰਦੇ ਹੋਏ ਪੁੱਛਿਆ। "ਕੀ ਰੀਆ ਨੂੰ ਵੀ ਤੁਸੀਂ ਲੋਕਾਂ ਨੇ ਮਾਰਿਆ ਸੀ?" ਮਾਮਾ ਹੱਸਿਆ, ਇੱਕ ਭਿਆਨਕ ਹਾਸਾ ਜੋ ਜੰਗਲ ਵਿੱਚ ਗੂੰਜਿਆ। "ਤੂੰ ਬਹੁਤ ਕੁਝ ਜਾਣਨਾ ਚਾਹੁੰਦਾ ਹੈ ਨਾ? ਚੱਲ, ਮੈਂ ਤੈਨੂੰ ਸੱਚ ਦੱਸਦਾ ਹਾਂ, ਪਰ ਇਸ ਤੋਂ ਪਹਿਲਾਂ ਕਿ ਤੂੰ ਮਰੇ।" ਉਸਨੇ ਇੱਕ ਪਲ ਲਈ ਰੁਕ ਕੇ ਇਸ਼ਾਰਾ ਕੀਤਾ ਅਤੇ ਪਿੰਡ ਦੇ ਬਾਕੀ ਲੋਕ ਅਰੁਣ ਦੇ ਹੋਰ ਨੇੜੇ ਆ ਗਏ।
ਇਹ ਕਹਾਣੀ ਉਦੋਂ ਸ਼ੁਰੂ ਹੋਈ ਸੀ ਜਦੋਂ ਤੂੰ ਪਹਿਲੀ ਵਾਰ ਰੀਆ ਨੂੰ ਇੱਥੇ ਲਿਆਇਆ ਸੀ, ਮਾਮੇ ਨੇ ਕਿਹਾ। ਰੀਆ ਬਹੁਤ ਖੂਬਸੂਰਤ ਸੀ, ਉਹ ਬਹੁਤ ਅਮੀਰ ਵੀ ਸੀ। ਅਸੀਂ ਸੋਚਿਆ ਕਿ ਉਸ ਨੂੰ ਮਾਰ ਕੇ ਉਸ ਦਾ ਸਾਰਾ ਪੈਸਾ ਹਥਿਆ ਲਵਾਂਗੇ। ਪਰ ਰਾਣਾ ਸ਼ਹਿਰ ਦਾ ਇੱਕ ਵੱਡਾ ਲੀਡਰ ਸੀ, ਉਸ ਨੂੰ ਵੀ ਪਿੰਡ ਦੀ ਜ਼ਮੀਨ ਚਾਹੀਦੀ ਸੀ। ਅਸੀਂ ਉਸ ਨਾਲ ਮਿਲ ਕੇ ਰੀਆ ਨੂੰ ਰਾਹੋਂ ਹਟਾਉਣ ਦਾ ਯੋਜਨਾ ਬਣਾਈ। ਅਰੁਣ ਦਾ ਦਿਲ ਟੁੱਟ ਗਿਆ। ਰਾਣਾ, ਉਹ ਬੰਦਾ ਜੋ ਰੀਆ ਦਾ ਬਿਜ਼ਨਸ ਪਾਰਟਨਰ ਸੀ, ਉਸਨੇ ਰੀਆ ਨੂੰ ਮਾਰਿਆ? ਹਾਂ, ਮਾਮੇ ਨੇ ਸ਼ੈਤਾਨੀ ਹਾਸਾ ਹੱਸਿਆ। ਰਾਣਾ ਨੇ ਹੀ ਰੀਆ ਨੂੰ ਹਾਦਸੇ ਦਾ ਨਾਮ ਦੇ ਕੇ ਮਾਰਿਆ ਅਤੇ ਅਸੀਂ ਉਸ ਦੀ ਲਾਸ਼ ਨੂੰ ਝੀਲ ਵਿੱਚ ਸੁੱਟ ਦਿੱਤਾ। ਪਰ ਸਾਨੂੰ ਨਹੀਂ ਪਤਾ ਸੀ ਕਿ ਇਸ ਝੀਲ ਵਿੱਚ ਪਹਿਲਾਂ ਹੀ ਇੱਕ ਆਤਮਾ ਰਹਿੰਦੀ ਹੈ। ਰਾਤ ਦਾ ਹਨੇਰਾ ਹੋਰ ਡੂੰਘਾ ਹੋ ਚੁੱਕਾ ਸੀ। ਜੰਗਲ ਦੇ ਦਰੱਖਤ ਹੁਣ ਇੰਜ ਲੱਗ ਰਹੇ ਸਨ ਜਿਵੇਂ ਉਹਨਾਂ ਦੇ ਹੱਥ ਹੋਣ ਜੋ ਅਰੁਣ ਨੂੰ ਜਕੜਨਾ ਚਾਹੁੰਦੇ ਹੋਣ। ਹਵਾ ਵਿੱਚ ਮਿੱਟੀ ਅਤੇ ਖੂਨ ਦੀ ਮੁਸ਼ਕ ਆ ਰਹੀ ਸੀ। ਝੀਲ ਦਾ ਪਾਣੀ ਹੋਰ ਵੀ ਕਾਲਾ ਅਤੇ ਭਿਆਨਕ ਲੱਗ ਰਿਹਾ ਸੀ, ਜਿਵੇਂ ਹੇਠਾਂ ਕੋਈ ਭਿਆਨਕ ਸੱਚ ਲੁਕਿਆ ਹੋਵੇ। ਉੱਪਰ ਬੱਦਲਾਂ ਵਿੱਚੋਂ ਲੰਘਦਾ ਹੋਇਆ ਚੰਦ ਕਦੇ ਛਿਪਦਾ ਦਿਖਦਾ ਤੇ ਕਦੇ ਛਿਪ ਜਾਂਦਾ, ਜਿਵੇਂ ਉਹ ਵੀ ਇਸ ਖੂਨੀ ਖੇਡ ਦਾ ਗਵਾਹ ਨਾ ਬਣਨਾ ਚਾਹੁੰਦਾ ਹੋਵੇ। ਜਿਵੇਂ ਹੀ ਮਾਮੇ ਨੇ ਆਪਣੀ ਗੱਲ ਪੂਰੀ ਕੀਤੀ, ਝੀਲ ਵਿੱਚੋਂ ਇੱਕ ਜ਼ਬਰਦਸਤ ਗਰਜ ਦੀ ਆਵਾਜ਼ ਆਈ। ਪਾਣੀ ਉਛਲ ਕੇ ਬਾਹਰ ਆ ਗਿਆ। ਉਹ ਆਤਮਾ ਜੋ ਰੀਆ ਅਤੇ ਮਨਪ੍ਰੀਤ ਦਾ ਮਿਸ਼ਰਣ ਜਾਪਦੀ ਸੀ, ਹਵਾ ਵਿੱਚ ਪ੍ਰਗਟ ਹੋਈ। ਉਸ ਦੀਆਂ ਅੱਖਾਂ ਵਿੱਚੋਂ ਹੁਣ ਸਿਰਫ ਖੂਨ ਨਹੀਂ, ਸਗੋਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਤੁਸੀਂ ਸਭ ਗੁਨ੍ਹੇਗਾਰ ਹੋ, ਆਤਮਾ ਦੀ ਆਵਾਜ਼ ਗੂੰਜੀ, ਜੋ ਹਜ਼ਾਰਾਂ ਲੋਕਾਂ ਦੀਆਂ ਚੀਕਾਂ ਵਰਗੀ ਸੀ। ਉਸਨੇ ਆਪਣਾ ਹੱਥ ਉੱਪਰ ਚੁੱਕਿਆ। ਇੱਕ ਪਲ ਵਿੱਚ ਪਿੰਡ ਦੇ ਸਭ ਤੋਂ ਪਹਿਲਾਂ ਖੜ੍ਹੇ ਤਿੰਨ ਲੋਕ ਹਵਾ ਵਿੱਚ ਉੱਠੇ ਅਤੇ ਝੀਲ ਦੇ ਪਾਣੀ ਵਿੱਚ ਡਿੱਗ ਪਏ। ਉਹਨਾਂ ਦੀਆਂ ਚੀਕਾਂ ਕੁਝ ਪਲਾਂ ਵਿੱਚ ਹੀ ਖਾਮੋਸ਼ ਹੋ ਗਈਆਂ। ਭੱਜੋ, ਭੱਜੋ, ਮਾਮਾ ਚੀਕਿਆ। ਪਿੰਡ ਵਾਲਿਆਂ ਵਿੱਚ ਭਗਦੜ ਮਚ ਗਈ। ਉਹ ਦੌੜਨ ਲੱਗੇ, ਪਰ ਆਤਮਾ ਉਹਨਾਂ ਦਾ ਪਿੱਛਾ ਕਰ ਰਹੀ ਸੀ। ਜਿਸ ਨੂੰ ਵੀ ਉਹ ਛੂੰਹਦੀ, ਉਸ ਦਾ ਸਰੀਰ ਸੜ ਕੇ ਸਵਾਹ ਹੋ ਜਾਂਦਾ। ਇਸੇ ਭਗਦੜ ਵਿੱਚ ਅਰੁਣ ਨੂੰ ਰਾਜੂ ਯਾਦ ਆਇਆ। ਰਾਜੂ ਕਿੱਥੇ ਸੀ? ਕੀ ਉਹ ਵਾਕਈ ਝੀਲ ਵਿੱਚ ਗਾਇਬ ਹੋ ਗਿਆ ਸੀ? ਅਰੁਣ ਨੇ ਦੇਖਿਆ ਕਿ ਰਾਜੂ ਦਾ ਬੈਗ ਉੱਥੇ ਹੀ ਪਿਆ ਸੀ ਜਿੱਥੇ ਉਹ ਕੱਲ੍ਹ ਸੁੱਟਿਆ ਸੀ। ਉਸਨੇ ਬੈਗ ਚੁੱਕਿਆ। ਅੰਦਰ ਇੱਕ ਪੁਰਾਣੀ ਡਾਇਰੀ ਮਿਲੀ। ਇਹ ਡਾਇਰੀ ਰਾਜੂ ਦੀ ਸੀ। ਉਸ ਦੇ ਆਖਰੀ ਪੰਨੇ ਤੇ ਲਿਖਿਆ ਸੀ, ਵੀਰੇ, ਜੇ ਤੂੰ ਇਹ ਡਾਇਰੀ ਪੜ੍ਹ ਰਿਹਾ ਹੈ ਤਾਂ ਸ਼ਾਇਦ ਮੈਂ ਮਰ ਚੁੱਕਾ ਹਾਂ, ਪਰ ਮੈਂ ਚਾਹੁੰਦਾ ਹਾਂ ਕਿ ਤੂੰ ਸੱਚ ਦਾ ਪਤਾ ਲਗਾ ਲਵੇਂ। ਰੀਆ ਨੂੰ ਰਾਣੇ ਨੇ ਨਹੀਂ ਮਾਰਿਆ, ਉਸ ਨੂੰ ਸਾਡੇ ਪਿੰਡ ਦੇ ਲੋਕਾਂ ਨੇ ਮਾਰਿਆ ਹੈ, ਕਿਉਂਕਿ ਰੀਆ ਨੂੰ ਪਿੰਡ ਦੀ ਜ਼ਮੀਨ ਦੇ ਅੰਦਰ ਲੁਕਿਆ ਹੋਇਆ ਸੋਨਾ ਮਿਲ ਗਿਆ ਸੀ। ਮਨਪ੍ਰੀਤ ਦੀ ਆਤਮਾ ਸਾਨੂੰ ਸਭ ਨੂੰ ਨਹੀਂ ਛੱਡੇਗੀ। ਅਰੁਣ ਦੇ ਹੋਸ਼ ਉੱਡ ਗਏ। ਰੀਆ ਕਤਲ ਹੋਈ ਸੀ, ਉਹ ਵੀ ਪੈਸੇ ਲਈ? ਉਸ ਨੂੰ ਰੀਆ ਦੀਆਂ ਉਹ ਗੱਲਾਂ ਯਾਦ ਆਈਆਂ ਜਦੋਂ ਉਹ ਕਹਿੰਦੀ ਸੀ ਕਿ ਉਸ ਨੂੰ ਪਿੰਡ ਦੀ ਜ਼ਮੀਨ ਵਿੱਚੋਂ ਕੁਝ ਖਾਸ ਮਿਲਿਆ ਹੈ ਜਿਸ ਨਾਲ ਉਹ ਬਹੁਤ ਅਮੀਰ ਬਣ ਸਕਦੇ ਹਨ।
ਡਾਇਰੀ ਵਿੱਚ ਇੱਕ ਗੁਪਤ ਸੁਰੰਗ ਦਾ ਨਕਸ਼ਾ ਵੀ ਸੀ, ਜੋ ਝੀਲ ਦੇ ਹੇਠਾਂ ਇੱਕ ਪੁਰਾਣੀ ਹਵੇਲੀ ਤੱਕ ਜਾਂਦਾ ਸੀ। ਇਹ ਹਵੇਲੀ ਪਿੰਡ ਦੇ ਸਰਪੰਚ ਦੀ ਸੀ, ਜੋ ਪਿਛਲੇ ਦੋ ਸਾਲਾਂ ਤੋਂ ਗਾਇਬ ਸੀ। ਅਰੁਣ ਨੇ ਫੈਸਲਾ ਕੀਤਾ ਕਿ ਉਹ ਇਸ ਸੁਰੰਗ ਵਿੱਚ ਜਾਵੇਗਾ। ਉਸ ਨੂੰ ਅਹਿਸਾਸ ਹੋਇਆ ਕਿ ਝੀਲ ਦੀ ਆਤਮਾ ਉਸ ਨੂੰ ਮਾਰਨਾ ਨਹੀਂ ਚਾਹੁੰਦੀ, ਸਗੋਂ ਉਸ ਨੂੰ ਸੱਚਾਈ ਤੱਕ ਪਹੁੰਚਾਉਣਾ ਚਾਹੁੰਦੀ ਸੀ। ਰੀਆ ਦਾ ਲਾਕੇਟ ਉਸ ਨੂੰ ਉਸ ਆਤਮਾ ਨਾਲ ਜੋੜ ਰਿਹਾ ਸੀ। ਉਸ ਨੇ ਟਾਰਚ ਚੁੱਕੀ ਅਤੇ ਨਕਸ਼ੇ ਦਾ ਪਿੱਛਾ ਕਰਦੇ ਹੋਏ ਝੀਲ ਦੇ ਪਿਛਲੇ ਪਾਸੇ ਪੁਰਾਣੇ ਬਰਗਦ ਦੇ ਰੁੱਖ ਕੋਲ ਪਹੁੰਚਿਆ। ਉੱਥੇ ਇੱਕ ਖੁੱਲ੍ਹਾ ਹੋਇਆ ਰਸਤਾ ਸੀ, ਜੋ ਹੇਠਾਂ ਜ਼ਮੀਨ ਵਿੱਚ ਜਾ ਰਿਹਾ ਸੀ। ਜਿਵੇਂ ਹੀ ਉਹ ਅੰਦਰ ਗਿਆ, ਇੱਕ ਭਾਰੀ ਬਦਬੂ ਨੇ ਉਸ ਦਾ ਸਾਹ ਘੁੱਟ ਦਿੱਤਾ। ਇਹ ਇੱਕ ਡਰਾਉਣੀ ਸੁਰੰਗ ਸੀ, ਜਿਸ ਦੀਆਂ ਕੰਧਾਂ ਤੇ ਕਾਈ ਜੰਮੀ ਹੋਈ ਸੀ। ਅੰਦਰ ਪੂਰਾ ਹਨੇਰਾ ਸੀ। ਅਰੁਣ ਨੂੰ ਲੱਗਾ ਜਿਵੇਂ ਕੋਈ ਉਸ ਦੇ ਨਾਲ ਚੱਲ ਰਿਹਾ ਹੋਵੇ, ਉਸ ਦੇ ਕੰਨਾਂ ਵਿੱਚ ਹੌਲੀ-ਹੌਲੀ ਫੁਸਫੁਸਾ ਰਿਹਾ ਹੋਵੇ। ਸੁਰੰਗ ਦੇ ਅੰਤ ਵਿੱਚ ਇੱਕ ਪੁਰਾਣਾ ਲੋਹੇ ਦਾ ਦਰਵਾਜ਼ਾ ਸੀ। ਜਿਵੇਂ ਹੀ ਅਰੁਣ ਨੇ ਦਰਵਾਜ਼ਾ ਖੋਲ੍ਹਿਆ, ਉਹ ਇੱਕ ਵੱਡੀ ਪੁਰਾਣੀ ਹਵੇਲੀ ਦੇ ਅੰਦਰ ਪਹੁੰਚ ਗਿਆ। ਹਵੇਲੀ ਦੇ ਅੰਦਰ ਵੀ ਪੂਰਾ ਹਨੇਰਾ ਸੀ, ਪਰ ਉਸ ਨੂੰ ਇੱਕ ਕਮਰੇ ਵਿੱਚੋਂ ਧੀਮੀ ਰੋਸ਼ਨੀ ਦਿਖਾਈ ਦਿੱਤੀ। ਅਰੁਣ ਉਸ ਰੋਸ਼ਨੀ ਦਾ ਪਿੱਛਾ ਕਰਦਾ ਹੋਇਆ ਅੱਗੇ ਵਧਿਆ। ਕਮਰੇ ਵਿੱਚ ਪਹੁੰਚ ਕੇ ਉਸਨੇ ਜੋ ਦੇਖਿਆ, ਉਸ ਨਾਲ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਮਰੇ ਵਿੱਚ ਮਾਮਾ ਜੀ ਇੱਕ ਕੁਰਸੀ ਤੇ ਬੈਠੇ ਸਨ। ਉਹਨਾਂ ਦੇ ਸਾਹਮਣੇ ਇੱਕ ਵੱਡੀ ਮੇਜ਼ ਸੀ, ਜਿਸ ਤੇ ਸੋਨੇ ਦੇ ਸਿੱਕੇ, ਗਹਿਣੇ ਅਤੇ ਹੋਰ ਕੀਮਤੀ ਚੀਜ਼ਾਂ ਪਈਆਂ ਸਨ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਮਾਮੇ ਦੇ ਸਾਹਮਣੇ ਰਾਜੂ ਬੈਠਾ ਹੋਇਆ ਸੀ, ਜਿਸ ਦੇ ਹੱਥਾਂ ਵਿੱਚ ਕੋਈ ਜ਼ਖਮ ਨਹੀਂ ਸੀ ਅਤੇ ਉਹ ਬਿਲਕੁਲ ਠੀਕ-ਠਾਕ ਸੀ। "ਰਾਜੂ, ਤੂੰ ਤਾਂ ਗਾਇਬ ਹੋ ਗਿਆ ਸੀ?" ਅਰੁਣ ਨੇ ਹੈਰਾਨੀ ਨਾਲ ਪੁੱਛਿਆ। ਰਾਜੂ ਹੱਸਿਆ। ਉਸ ਦਾ ਹਾਸਾ ਮਾਮੇ ਨਾਲੋਂ ਵੀ ਜ਼ਿਆਦਾ ਭਿਆਨਕ ਸੀ। "ਵੀਰੇ, ਹਰ ਕਹਾਣੀ ਵਿੱਚ ਇੱਕ ਮੋੜ ਆਉਂਦਾ ਹੈ। ਰੀਆ ਨੂੰ ਮੈਂ ਹੀ ਮਾਰਿਆ ਸੀ। ਮੈਂ ਹੀ ਰਾਣੇ ਨਾਲ ਮਿਲ ਕੇ ਇਹ ਸਾਰਾ ਜਾਲ ਬੁਣਿਆ ਸੀ। ਤੂੰ ਜਦੋਂ ਰੀਆ ਨੂੰ ਪਿੰਡ ਲਿਆਇਆ ਸੀ, ਉਸ ਨੇ ਮੈਨੂੰ ਸੋਨੇ ਬਾਰੇ ਦੱਸਿਆ ਸੀ। ਮੈਂ ਉਸ ਨੂੰ ਮਾਰ ਕੇ ਇਹ ਸਾਰਾ ਸੋਨਾ ਹਥਿਆਉਣਾ ਚਾਹੁੰਦਾ ਸੀ ਤੇ ਹੁਣ ਤੂੰ ਵੀ ਇੱਥੇ ਪਹੁੰਚ ਗਿਆ ਹੈ ਮੇਰੀ ਕਹਾਣੀ ਦਾ ਅੰਤ ਕਰਨ ਲਈ।" ਰਾਜੂ ਨੇ ਆਪਣੀ ਪਿਸਤੌਲ ਕੱਢੀ। ਮਾਮਾ ਮੁਸਕਰਾ ਰਿਹਾ ਸੀ। ਉਸ ਗੁਪਤ ਹਵੇਲੀ ਦੇ ਅੰਦਰ ਦਾ ਦ੍ਰਿਸ਼ ਕਿਸੇ ਨਰਕ ਤੋਂ ਘੱਟ ਨਹੀਂ ਸੀ। ਅਰੁਣ ਦੀਆਂ ਅੱਖਾਂ ਸਾਹਮਣੇ ਉਸ ਦਾ ਸਭ ਤੋਂ ਭਰੋਸੇਮੰਦ ਭਰਾ ਰਾਜੂ ਇੱਕ ਜੱਲਾਦ ਬਣ ਕੇ ਖੜ੍ਹਾ ਸੀ। ਉਹ ਰਾਜੂ, ਜਿਸ ਨਾਲ ਅਰੁਣ ਨੇ ਬਚਪਨ ਦੀਆਂ ਗਲੀਆਂ ਗਾਹੀਆਂ ਸਨ, ਅੱਜ ਸੋਨੇ ਦੀ ਚਮਕ ਵਿੱਚ ਅੰਨ੍ਹਾ ਹੋ ਕੇ ਆਪਣੀ ਭੈਣ ਵਰਗੀ ਰੀਆ ਦਾ ਕਤਲ ਕਰ ਚੁੱਕਾ ਸੀ ਤੇ ਉਸ ਦਾ ਕਾਤਲ ਬਣ ਗਿਆ ਸੀ। ਰਾਜੂ ਨੇ ਪਿਸਤੌਲ ਦੇ ਨਾਲ ਅਰੁਣ ਦੇ ਮੱਥੇ ਦੇ ਉੱਤੇ ਨਿਸ਼ਾਨਾ ਟਿਕਾ ਦਿੱਤਾ। ਉਸ ਦੀਆਂ ਅੱਖਾਂ ਵਿੱਚ ਹੁਣ ਭਰਾਵਾਂ ਵਾਲਾ ਮੋਹ ਨਹੀਂ ਸੀ, ਸਗੋਂ ਸਿਰਫ਼ ਦੌਲਤ ਦੀ ਭੁੱਖ ਸੀ। "ਵੀਰੇ, ਤੂੰ ਬਹੁਤ ਭੋਲਾ ਹੈ। ਤੈਨੂੰ ਲੱਗਿਆ ਕਿ ਸ਼ਹਿਰੋਂ ਆ ਕੇ ਤੂੰ ਇੱਥੇ ਪਿਆਰ ਦੀਆਂ ਯਾਦਾਂ ਤਾਜ਼ਾ ਕਰੇਂਗਾ। ਇੱਥੇ ਤਾਂ ਖੂਹ ਵੀ ਖੂਨ ਉਗਲਦੇ ਨੇ।"
ਰਾਜੂ, ਤੂੰ ਇੰਨਾ ਗਿਰ ਸਕਦਾ ਹੈ? ਰੀਆ ਤੈਨੂੰ ਆਪਣਾ ਭਰਾ ਮੰਨਦੀ ਸੀ। ਅਰੁਣ ਦੇ ਗਲੇ ਵਿੱਚੋਂ ਗਮ ਅਤੇ ਗੁੱਸੇ ਦੀ ਇੱਕ ਮਿਲੀ-ਜੁਲੀ ਆਵਾਜ਼ ਨਿਕਲੀ। ਮਾਮਾ, ਜੋ ਕੋਨੇ ਵਿੱਚ ਬੈਠਾ ਸੋਨੇ ਦੀਆਂ ਇੱਟਾਂ ਗਿਣ ਰਿਹਾ ਸੀ, ਨੇ ਸਿਰ ਚੁੱਕਿਆ। "ਪੁੱਤ ਅਰੁਣ, ਰਿਸ਼ਤੇ ਸਿਰਫ਼ ਸ਼ਹਿਰਾਂ ਵਿੱਚ ਪਲਦੇ ਨੇ, ਪਿੰਡਾਂ ਵਿੱਚ ਤਾਂ ਸਿਰਫ਼ ਜ਼ਮੀਨ ਅਤੇ ਜ਼ਰ ਹੁੰਦੀ ਹੈ। ਰੀਆ ਨੂੰ ਮਾਰਨਾ ਸਾਡੀ ਮਜਬੂਰੀ ਸੀ। ਉਹ ਇਹ ਸਾਰਾ ਸੋਨਾ ਸਰਕਾਰ ਨੂੰ ਦੇਣਾ ਚਾਹੁੰਦੀ ਸੀ, ਪਾਗਲ ਕੁੜੀ। ਇਹ ਸਾਡੇ ਪੁਰਖਿਆਂ ਦੀ ਜ਼ਮੀਨ ਹੈ, ਤਾਂ ਸੋਨਾ ਵੀ ਸਾਡਾ ਹੀ ਹੋਇਆ ਨਾ।" "ਪੁਰਖਿਆਂ ਦੀ ਜ਼ਮੀਨ?" ਅਰੁਣ ਚੀਕਿਆ। "ਇਹ ਸੋਨਾ ਮਨਪ੍ਰੀਤ ਦੇ ਪਰਿਵਾਰ ਦਾ ਸੀ, ਜਿਸ ਨੂੰ ਤੁਸੀਂ ਲੋਕਾਂ ਨੇ ਪੰਜਾਹ ਸਾਲ ਪਹਿਲਾਂ ਮਾਰਿਆ ਸੀ। ਇਹ ਸੋਨਾ ਸਰਾਪਿਆ ਹੋਇਆ ਹੈ।" ਹਵੇਲੀ ਦੀਆਂ ਕੰਧਾਂ ਤੋਂ ਪਾਣੀ ਸਿਮ ਰਿਹਾ ਸੀ, ਜਿਵੇਂ ਕੰਧਾਂ ਰੋ ਰਹੀਆਂ ਹੋਣ। ਅਚਾਨਕ ਹਵੇਲੀ ਦੇ ਪੁਰਾਣੇ ਝੂਮਰ ਹਿੱਲਣ ਲੱਗੇ, ਬਿਨਾਂ ਕਿਸੇ ਹਵਾ ਦੇ। ਕਮਰੇ ਦੀ ਭਾਰੀ ਦਰਵਾਜ਼ੇ ਕਮਰੇ ਦੇ ਭਾਰੀ ਦਰਵਾਜ਼ੇ ਆਪਣੇ ਆਪ ਖੜਕਣ ਲੱਗੇ, ਖੜ-ਖੜ, ਦੜ-ਦੜ। ਮਿੱਟੀ ਦੇ ਤੇਲ ਵਾਲੇ ਦੀਵੇ ਬੁਝਣ ਲੱਗੇ ਅਤੇ ਕਮਰੇ ਵਿੱਚ ਇੱਕ ਅਜੀਬ ਨੀਲੀ ਰੋਸ਼ਨੀ ਫੈਲ ਗਈ। ਹਵਾ ਵਿੱਚ ਬਰਫ਼ ਵਰਗੀ ਠੰਡਕ ਪੈਦਾ ਹੋ ਗਈ, ਜਿਸ ਨਾਲ ਅਰੁਣ ਦੇ ਮੂੰਹੋਂ ਨਿਕਲਦਾ ਸਾਹ ਧੂੰਏਂ ਵਾਂਗ ਦਿਖਣ ਲੱਗਾ। ਅਚਾਨਕ ਹਵੇਲੀ ਦੇ ਫਰਸ਼ ਹੇਠਾਂ ਤੋਂ ਇੱਕ ਡਰਾਉਣੀ ਆਵਾਜ਼ ਆਈ, ਇੱਕ ਅਜਿਹੀ ਚੀਕ ਜੋ ਕੰਨਾਂ ਦੇ ਪਰਦੇ ਪਾੜ ਦੇਵੇ। ਝੀਲ ਦਾ ਕਾਲਾ ਪਾਣੀ ਸੁਰੰਗ ਰਾਹੀਂ ਹਵੇਲੀ ਦੇ ਅੰਦਰ ਵੜਨਾ ਸ਼ੁਰੂ ਹੋ ਗਿਆ। "ਇਹ ਕੀ ਹੋ ਰਿਹਾ ਹੈ?" ਰਾਜੂ ਘਬਰਾ ਗਿਆ। ਪਾਣੀ ਦੇ ਨਾਲ-ਨਾਲ ਸੈਂਕੜੇ ਕਾਲੇ ਪਰਛਾਵੇਂ ਕੰਧਾਂ ਵਿੱਚੋਂ ਨਿਕਲਣ ਲੱਗੇ। ਉਹ ਮਨਪ੍ਰੀਤ ਅਤੇ ਰੀਆ ਦੇ ਨਹੀਂ ਸਨ, ਸਗੋਂ ਉਹਨਾਂ ਸਾਰੇ ਲੋਕਾਂ ਦੇ ਸਨ ਜਿਨ੍ਹਾਂ ਨੂੰ ਸਰਪੰਚ ਅਤੇ ਮਾਮੇ ਨੇ ਇਸ ਸੋਨੇ ਲਈ ਮਾਰ ਕੇ ਝੀਲ ਵਿੱਚ ਸੁੱਟਿਆ ਸੀ। ਰੀਆ ਦੀ ਅਚਾਨਕ ਆਤਮਾ ਅਰੁਣ ਅਤੇ ਰਾਜੂ ਦੇ ਵਿਚਕਾਰ ਪ੍ਰਗਟ ਹੋਈ। ਉਸ ਦਾ ਚਿਹਰਾ ਪਹਿਲਾਂ ਵਰਗਾ ਖੂਬਸੂਰਤ ਸੀ, ਪਰ ਉਸ ਦੀਆਂ ਅੱਖਾਂ ਵਿੱਚੋਂ ਖੂਨ ਦੇ ਹੰਝੂ ਵਹਿ ਰਹੇ ਸਨ। "ਰਾਜੂ, ਮੇਰੇ ਵੀਰ!" ਰੀਆ ਦੀ ਆਵਾਜ਼ ਹਵਾ ਵਿੱਚ ਗੂੰਜੀ। ਰਾਜੂ ਨੇ ਡਰ ਕੇ ਗੋਲੀ ਚਲਾ ਦਿੱਤੀ, ਠਾਹ ਠਾਹ। ਪਰ ਗੋਲੀਆਂ ਰੀਆ ਦੇ ਸਰੀਰ ਵਿੱਚੋਂ ਪਾਰ ਨਿਕਲ ਕੇ ਪਿੱਛੇ ਖੜ੍ਹੇ ਮਾਮੇ ਦੇ ਮੋਢੇ ਵਿੱਚ ਜਾ ਲੱਗੀਆਂ। ਮਾਮਾ ਚੀਕਦਾ ਹੋਇਆ ਹੇਠਾਂ ਡਿੱਗਿਆ। ਰੀਆ ਦੀ ਆਤਮਾ ਰਾਜੂ ਦੇ ਹੋਰ ਨੇੜੇ ਗਈ। ਉਸਨੇ ਆਪਣਾ ਹੱਥ ਰਾਜੂ ਦੇ ਦਿਲ ਤੇ ਰੱਖਿਆ। ਰਾਜੂ ਦੀਆਂ ਅੱਖਾਂ ਬਾਹਰ ਨਿਕਲ ਆਈਆਂ। ਉਸ ਦਾ ਸਰੀਰ ਹੌਲੀ-ਹੌਲੀ ਨੀਲਾ ਪੈਣ ਲੱਗਾ, ਜਿਵੇਂ ਉਸ ਦੇ ਅੰਦਰਲਾ ਖੂਨ ਜੰਮ ਰਿਹਾ ਹੋਵੇ। "ਅਰੁਣ ਵੀਰੇ, ਬਚਾਓ!" ਰਾਜੂ ਦੇ ਮੂੰਹੋਂ ਆਖਰੀ ਸ਼ਬਦ ਨਿਕਲੇ ਅਤੇ ਉਹ ਪੱਥਰ ਵਾਂਗ ਠੰਡਾ ਹੋ ਕੇ ਡਿੱਗ ਪਿਆ। ਅਰੁਣ ਰੋਂਦਾ ਹੋਇਆ ਰੀਆ ਦੇ ਕੋਲ ਗਿਆ। "ਰੀਆ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਬਚਾ ਨਹੀਂ ਸਕਿਆ। ਮੈਂ ਤੈਨੂੰ ਇੱਥੇ ਲਿਆ ਕੇ ਸਭ ਤੋਂ ਵੱਡੀ ਗਲਤੀ ਕੀਤੀ ਸੀ।"
ਰੀਆ ਨੇ ਅਰੁਣ ਦੇ ਚਿਹਰੇ ਤੇ ਆਪਣਾ ਹੱਥ ਰੱਖਿਆ। ਅਰੁਣ ਨੂੰ ਕੋਈ ਸਰੀਰਕ ਛੋਹ ਮਹਿਸੂਸ ਨਹੀਂ ਹੋਈ, ਪਰ ਉਸ ਦੀ ਰੂਹ ਨੂੰ ਇੱਕ ਅਜੀਬ ਜਿਹਾ ਸਕੂਨ ਮਿਲਿਆ। ਅਰੁਣ, ਮੇਰਾ ਵਕਤ ਹੋ ਗਿਆ ਹੈ। ਮੈਂ ਇਸ ਝੀਲ ਦੇ ਸਰਾਪ ਨੂੰ ਖਤਮ ਕਰਨ ਆਈ ਸੀ। ਹੁਣ ਇਹ ਸੋਨਾ ਅਤੇ ਇਹ ਪਾਪ ਇਸੇ ਹਵੇਲੀ ਵਿੱਚ ਦਫਨ ਹੋ ਜਾਣਗੇ। ਮੈਂ ਤੇਰੇ ਬਿਨਾਂ ਕਿਵੇਂ ਜੀਵਾਂਗਾ? ਅਰੁਣ ਨੇ ਤੜਫਦਿਆਂ ਹੋਇਆਂ ਰੀਆ ਨੂੰ ਪੁੱਛਿਆ। ਤੂੰ ਜੀਣਾ ਹੈ ਅਰੁਣ, ਦੁਨੀਆ ਨੂੰ ਦੱਸਣ ਲਈ ਕਿ ਲਾਲਚ ਦਾ ਅੰਤ ਕੀ ਹੁੰਦਾ ਹੈ। ਮੇਰਾ ਪਿਆਰ ਹਮੇਸ਼ਾ ਤੇਰੇ ਨਾਲ ਰਹੇਗਾ, ਰੀਆ ਨੇ ਮੁਸਕਰਾ ਕੇ ਕਿਹਾ ਤੇ ਉਸ ਦਾ ਆਕਾਰ ਹੌਲੀ-ਹੌਲੀ ਰੋਸ਼ਨੀ ਵਿੱਚ ਬਦਲਣ ਲੱਗਾ। ਰੀਆ ਦੀਆਂ ਛੱਤ ਹਵੇਲੀ ਦੀਆਂ ਛੱਤਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਝੀਲ ਦਾ ਪਾਣੀ ਪੂਰੀ ਹਵੇਲੀ ਨੂੰ ਆਪਣੀ ਲਪੇਟ ਵਿੱਚ ਲੈ ਰਿਹਾ ਸੀ। ਅਰੁਣ ਨੇ ਦੇਖਿਆ ਕਿ ਮਾਮਾ ਹੱਲੇ ਵੀ ਜਿਉਂਦਾ ਸੀ ਅਤੇ ਸੋਨੇ ਦੀਆਂ ਇੱਟਾਂ ਨੂੰ ਜੱਫੀ ਪਾ ਕੇ ਬੈਠਾ ਸੀ। ਮਾਮਾ, ਬਾਹਰ ਨਿਕਲ, ਹਵੇਲੀ ਡਿੱਗ ਰਹੀ ਹੈ, ਅਰੁਣ ਚੀਕਿਆ। ਪਰ ਮਾਮਾ ਪਾਗਲ ਹੋ ਚੁੱਕਾ ਸੀ। ਨਹੀਂ, ਇਹ ਸਭ ਮੇਰਾ ਹੈ, ਇਹ ਸਭ ਮੇਰਾ ਹੈ। ਅਰੁਣ ਆਪਣੀ ਜਾਨ ਬਚਾਉਣ ਲਈ ਉਸੇ ਸੁਰੰਗ ਵੱਲ ਦੌੜਿਆ। ਜਿਵੇਂ ਹੀ ਉਹ ਬਾਹਰ ਨਿਕਲਿਆ, ਇੱਕ ਜ਼ਬਰਦਸਤ ਧਮਾਕਾ ਹੋਇਆ ਅਤੇ ਉਹ ਪੁਰਾਣੀ ਹਵੇਲੀ ਜ਼ਮੀਨ ਦੇ ਅੰਦਰ ਧੱਸ ਗਈ। ਝੀਲ ਦਾ ਪਾਣੀ ਇੱਕ ਵਾਰ ਉੱਪਰ ਉਛਲਿਆ ਤੇ ਫਿਰ ਬਿਲਕੁਲ ਸ਼ਾਂਤ ਹੋ ਗਿਆ। ਅਗਲੀ ਸਵੇਰ ਪੁਲਿਸ ਅਤੇ ਸ਼ਹਿਰ ਦੇ ਲੋਕ ਉੱਥੇ ਪਹੁੰਚੇ। ਅਰੁਣ ਝੀਲ ਦੇ ਕਿਨਾਰੇ ਬੈਠਾ ਸੀ। ਉਸ ਦੇ ਹੱਥ ਵਿੱਚ ਰੀਆ ਦਾ ਉਹ ਲਾਕੇਟ ਸੀ ਜੋ ਉਸ ਨੂੰ ਮਿੱਟੀ ਵਿੱਚੋਂ ਮਿਲਿਆ ਸੀ। ਪਿੰਡ ਸ਼ਿਵਪੁਰਾ ਹੁਣ ਖਾਲੀ ਹੋ ਚੁੱਕਾ ਸੀ। ਲੋਕ ਡਰ ਕੇ ਪਿੰਡ ਛੱਡ ਗਏ ਸਨ। ਪੁਲਿਸ ਨੂੰ ਹਵੇਲੀ ਜਾਂ ਸੋਨੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਮਿਲਿਆ। ਝੀਲ ਹੁਣ ਪਹਿਲਾਂ ਵਾਂਗ ਕਾਲੀ ਨਹੀਂ ਸੀ, ਉਸ ਦਾ ਪਾਣੀ ਸਾਫ਼ ਹੋ ਚੁੱਕਾ ਸੀ। ਅਰੁਣ ਸ਼ਹਿਰ ਵਾਪਸ ਆ ਗਿਆ। ਉਸ ਦੀਆਂ ਅੱਖਾਂ ਵਿੱਚ ਹੁਣ ਉਹ ਪੁਰਾਣੀ ਉਦਾਸੀ ਨਹੀਂ ਸੀ, ਸਗੋਂ ਇੱਕ ਅਜੀਬ ਸ਼ਾਂਤੀ ਸੀ। ਉਸਨੇ ਆਪਣੀ ਸਾਰੀ ਦੌਲਤ ਇੱਕ ਅਨਾਥ ਆਸ਼ਰਮ ਨੂੰ ਦਾਨ ਕਰ ਦਿੱਤੀ ਅਤੇ ਖੁਦ ਪਹਾੜਾਂ ਵਿੱਚ ਇੱਕ ਛੋਟੇ ਜਿਹੇ ਸਕੂਲ ਵਿੱਚ ਪੜ੍ਹਾਉਣ ਲੱਗ ਪਿਆ। ਹਰ ਸਾਲ ਦੀਵਾਲੀ ਵਾਲੀ ਰਾਤ ਜਦੋਂ ਲੋਕ ਪਟਾਕੇ ਚਲਾਉਂਦੇ ਹਨ, ਅਰੁਣ ਉਸੇ ਝੀਲ ਦੇ ਕਿਨਾਰੇ ਇੱਕ ਦੀਵਾ ਬਾਲਦਾ ਹੈ। ਲੋਕ ਕਹਿੰਦੇ ਹਨ ਕਿ ਅੱਜ ਵੀ ਉਸ ਝੀਲ ਦੇ ਕਿਨਾਰੇ ਇੱਕ ਸ਼ਹਿਰੀ ਮੁੰਡਾ ਇੱਕ ਆਦਰਸ਼ ਔਰਤ ਨਾਲ ਗੱਲਾਂ ਕਰਦਾ ਦਿਖਾਈ ਦਿੰਦਾ ਹੈ। ਜੰਗਲਵਾਲੀਝੀਲ ਦਾ ਰਹੱਸ ਹੁਣ ਇੱਕ ਲੋਕ ਕਥਾ ਬਣ ਚੁੱਕਾ ਹੈ, ਜੋ ਸਾਨੂੰ ਯਾਦ ਦਿਵਾਉਂਦਾ ਹੈ ਕਿ ਪਿਆਰ ਕਦੇ ਨਹੀਂ ਮਰਦਾ, ਪਰ ਲਾਲਚ ਸਭ ਕੁਝ ਖਤਮ ਕਰ ਦਿੰਦਾ ਹੈ। ਆਸ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਊਗੀ। ਇੱਦਾਂ ਦੀਆਂ ਹੋਰ ਕਹਾਣੀਆਂ ਸੁਣਨ ਵਾਸਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਵੀਡੀਓ ਨੂੰ ਨਾ ਭੁੱਲਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਦੀ ਇਹ ਕਹਾਣੀ ਲੱਗੀ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਨਵੀਂ ਕਿਸੇ ਸਟੋਰੀ ਦੇ ਨਾਲ। ਤਦ ਤੱਕ ਲਈ ਧੰਨਵਾਦ।